ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ ਹੈ। Khanna ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਹੋ ਰਹੀ ਹੈ ਕਾਰਵਾਈ। Khanna ਦੇ ਵਿੱਚ ਨਸ਼ਾ ਤਸਕਰਾਂ ਤੇ ਚੱਲ ਰਿਹਾ ਹੈ ਪੀਲਾ ਪੰਜਾ। ਅੱਜ ਅੰਮ੍ਰਿਤਸਰ ਦੇ ਵਿੱਚ ਵੀ ਕੀਤੀ ਜਾਵੇਗੀ ਕਾਰਵਾਈ। ਕੈਬਨਿਟ ਸਬ ਕਮੇਟੀ ਦੇ ਮੈਂਬਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰਨਗੇ ਮੀਟਿੰਗਾਂ। ਸੋ Khanna ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ ਹੈ। ਬੁਲਡੋਜ਼ਰ ਐਕਸ਼ਨ ਹੈ ਜਿਹੜਾ ਕਿ ਜਾਰੀ ਹੈ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ ਹੈ। ਲਗਾਤਾਰ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਕਿ ਇਹ ਮੁਹਿੰਮ ਹੈ ਪੂਰੇ ਪੰਜਾਬ ਭਰ ਦੇ ਵਿੱਚ ਚੱਲ ਰਹੀ ਹੈ, ਜਿਸ ਨੂੰ ਲੈ ਕੇ ਬੁਲਡੋਜ਼ਰ ਐਕਸ਼ਨ ਵੀ ਜਾਰੀ ਹੈ ਪੰਜਾਬ ਸਰਕਾਰ ਦਾ। ਨਸ਼ਾ ਤਸਕਰਾਂ ਦੇ ਘਰਾਂ ਨੂੰ ਦੀ ਤੋੜਫੋੜ ਕੀਤੀ ਜਾ ਰਹੀ ਹੈ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਸੋ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ, ਸਖਤ ਕਾਰਵਾਈ ਹੈ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। Khanna ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਬੁਲਡੋਜ਼ਰ ਐਕਸ਼ਨ ਜਾਰੀ ਹੈ। ਸੋ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜੇ ਵੀ ਨਸ਼ਾ ਤਸਕਰ ਜਿਨ੍ਹਾਂ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ, ਗੈਰ ਕਾਨੂੰਨੀ ਢੰਗਾਂ ਦੇ ਨਾਲ ਨਸ਼ਾ ਤਸਕਰੀ ਕਰਕੇ ਉਹਨਾਂ ਦੇ ਵੱਲੋਂ ਆਪਣੀਆਂ ਪ੍ਰਾਪਰਟੀਆਂ ਖੜੀਆਂ ਕੀਤੀਆਂ ਨੇ, ਜਿਹੜੇ ਕਿ ਮਕਾਨ ਬਣਾਏ ਨੇ, ਉਹਨਾਂ ਤੇ ਜਿਹੜਾ ਕਿ ਇਹ ਪੀਲਾ ਪੰਜਾ ਚੱਲ ਰਿਹਾ। Khanna ਦੇ ਵਿੱਚ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। Khanna ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਇਹ ਪੀਲਾ ਪੰਜਾ ਚੱਲ ਰਿਹਾ। ਬੁਲਡੋਜ਼ਰ ਹੈ ਜਿਹੜਾ ਕਿ ਉਹ ਚੱਲ ਰਿਹਾ। ਬੁਲਡੋਜ਼ਰ ਦੇ ਨਾਲ ਉਹਨਾਂ ਦੀ ਜਿਹੜਾ ਕਿ ਘਰ ਨੇ ਉਹ ਢਹਿ ਢੇਰੀ ਕੀਤੇ ਜਾ ਰਹੇ ਨੇ। ਸੋ Khanna ਦੇ ਵਿੱਚ ਨਸ਼ਾ ਤਸਕਰਾਂ ਤੇ ਚੱਲ ਰਿਹਾ ਪੀਲਾ ਪੰਜਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਨਸ਼ੇ ਤੇ ਠੱਲ ਪਾਉਣ ਦੇ ਲਈ, ਪੂਰੇ ਪੰਜਾਬ ਨੂੰ ਨਸ਼ੇ ਮੁਕਤ ਕਰਨ ਦੇ ਲਈ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ, ਵੱਡੇ ਕਦਮ ਚੁੱਕੇ ਜਾ ਰਹੇ ਨੇ। ਬੁਲਡੋਜ਼ਰ ਐਕਸ਼ਨ ਪੰਜਾਬ ਸਰਕਾਰ ਦਾ ਲਗਾਤਾਰ ਜਾਰੀ ਹੈ। ਜੋ ਵੀ ਨਸ਼ਾ ਤਸਕਰਾਂ ਦੇ ਵੱਲੋਂ ਪ੍ਰਾਪਰਟੀਆਂ ਆਪਣੀਆਂ ਬਣਾਈਆਂ ਗਈਆਂ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੀਲਾ ਪੰਜਾ ਆਪਣਾ ਕੰਮ ਕਰ ਰਿਹਾ। Khanna ਦੇ ਵਿੱਚ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਤੇ ਚੱਲ ਰਿਹਾ ਇਹ ਪੀਲਾ ਪੰਜਾ, ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਸੋ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਜਿੱਥੇ ਕਿ ਸਬ ਕਮੇਟੀ ਵੀ ਬਣਾਈ ਗਈ ਸੀ ਪੰਜਾਬ ਸਰਕਾਰ ਦੇ ਵੱਲੋਂ, ਜਿੱਥੇ ਕਿ 5 ਮੈਂਬਰ ਸਨ, ਕੈਬਨਿਟ ਮੰਤਰੀ ਸਨ, ਜਿੱਥੇ ਕਿ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਇਸ ਕਮੇਟੀ ਦੀ ਜਿਹੜੀ ਕਿ ਅਗਵਾਈ ਕਰ ਰਹੇ ਨੇ। ਸੋ ਅੱਜ ਉਹਨਾਂ ਦੇ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ। ਅਗਲੀ ਰਣਨੀਤੀ ਜਿਹੜੀ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਕੀ ਹੋਣੀ ਚਾਹੀਦੀ, ਕਿਸ ਤਰੀਕੇ ਦੇ ਨਾਲ ਹੋਰ ਕੰਮ ਕਰਨਾ ਚਾਹੀਦਾ ਹੈ, ਉਹ ਅਧਿਕਾਰੀਆਂ ਦੇ ਨਾਲ ਅੱਜ ਮੀਟਿੰਗ ਕੀਤੀ ਜਾਣੀ ਹੈ। ਸੋ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਕੈਬਨਿਟ ਮੰਤਰੀ ਨੇ, ਸਬ ਕਮੇਟੀ ਦੇ ਮੈਂਬਰ ਜਿਹੜੇ ਕਿ ਉਹ ਪਹੁੰਚਣਗੇ, ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕਰਨਗੇ। ਸੋ ਅਗਲੀ ਰਣਨੀਤੀ ਕਿਸ ਪ੍ਰਕਾਰ ਬਣਾਈ ਜਾਵੇਗੀ, ਇਸ ਦੇ ਬਾਰੇ ਵਿਚਾਰ ਚਰਚਾ ਕੀਤੀ ਜਾਵੇਗੀ। ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿਹੜੀ ਕਿ ਵਿਚਾਰ ਚਰਚਾ ਕੀਤੀ ਜਾਣੀ, ਕਿਸ ਪ੍ਰਕਾਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਨਸ਼ਾ ਮੁਕਤ ਪੰਜਾਬ ਬਣਾਉਣਾ, ਉਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇਹ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, Khanna ਦੇ ਵਿੱਚ ਬੁਲਡੋਜ਼ਰ ਐਕਸ਼ਨ ਜਾਰੀ ਹੈ। ਪੀਲਾ ਪੰਜਾ ਜਿਹੜਾ ਕਿ ਆਪਣਾ ਕੰਮ ਕਰ ਰਿਹਾ ਹੈ। ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਸੋ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ, ਜਿੱਥੇ ਕਿ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ ਪੰਜਾਬ ਸਰਕਾਰ ਦਾ। ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ, ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜੋਂ ਪੁੱਟਣ ਦੇ ਲਈ ਇਹ ਵੱਖ-ਵੱਖ ਉਪਰਾਲੇ ਜਿਹੜੇ ਕਿ ਕੀਤੇ ਜਾ ਰਹੇ ਨੇ। ਪਰ ਜਿਹੜੀ ਕਿ ਨਸ਼ਾ ਯੁੱਧ ਨਸ਼ੇ ਵਿਰੁੱਧ ਜਿਹੜੀ ਕਿ ਮੁਹਿੰਮ ਹੈ ਪੂਰੇ ਪੰਜਾਬ ਭਰ ਦੇ ਵਿੱਚ ਚਲਾਈ ਜਾ ਰਹੀ ਹੈ। ਜੋ ਵੀ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਵੱਲੋਂ ਆਪਣੀਆਂ ਪ੍ਰਾਪਰਟੀਆਂ ਖੜੀਆਂ ਕੀਤੀਆਂ ਨੇ, ਜਿਸ ਦੇ ਕਰਕੇ ਨਸ਼ਾ ਹੋਰ ਜ਼ਿਆਦਾ ਵੱਧ ਰਿਹਾ, ਨਸ਼ੇ ਨੂੰ ਹੋਰ ਜ਼ਿਆਦਾ ਜਿਹੜੀ ਕਿ ਖੁੱਲ੍ਹ ਮਿਲੀ ਹੋਈ ਹੈ ਪੂਰੇ ਪੰਜਾਬ ਭਰ ਦੇ ਵਿੱਚ, ਉਸ ਤੇ ਠੱਲ ਪਾਉਣ ਦੇ ਲਈ ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਤਾਂ ਉਸੇ ਦੇ ਤਹਿਤ ਹੀ ਇਹ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸੋ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਇਹ ਕੀਤੀ ਜਾ ਰਹੀ ਹੈ।
ਏਰੀਆ ਬਣ ਚੁੱਕਿਆ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ, ਜਿੱਥੋਂ ਡਰੱਗਸ ਦੀ ਸਪਲਾਈ ਵੀ ਹੋ ਰਹੀ ਸੀਗੀ। ਤੇ ਜੋ ਐਨਡੀਪੀਐਸ ਐਕਟ ਹੈ, ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ। ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨਲਿਸਟਡ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ, ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੀ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ ਬਿਲਕੁਲ ਹੀ ਇਲੀਗਲ ਹੈ। ਇੱਕ ਨਗਰ ਕੌਂਸਲ ਦੀ ਜੋ ਸਰਕਾਰੀ ਜ਼ਮੀਨ ਹੈ, ਉਹਦੇ ਉੱਪਰ ਐਨਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ। ਜਸਟ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ ਐਫਆਈਆਰ ਵੀ ਹੋਈ ਹੈ, ਐਨਡੀਪੀਐਸ ਦੀ ਰਿਕਵਰੀ ਵੀ ਉਹਦੇ ਕੋਲੋਂ 20 ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ। ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ, ਪੰਜ ਪਰਚੇ ਦੇ ਉੱਪਰ ਹੈ। ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ, ਇਹ ਹੁਣ ਅਰੈਸਟ ਹੋਇਆ ਹੈਗਾ। ਤੇ ਇਹਦੇ ਨਾਲ ਨਾਲ ਹੋਰ ਵੀ ਸ਼ਿੰਦੀ, ਮੋਹਿੰਦਰੋ, ਪੱਪੂ, ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ। ਇਸ ਏਰੀਆ ਦੇ ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ। ਇਹਨਾਂ ਦਾ ਧੰਦਾ ਹੀ ਬਣ ਚੁੱਕਾ ਹੈ ਇਸ ਡਰੱਗਸ ਦਾ। ਤੇ ਉਹ ਡਰੱਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਐਨਕਰੋਚ ਕਰਕੇ ਉੱਥੇ ਆਪਣੇ ਘਰ ਬਣਾਏ ਸੀਗੇ। ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ। ਤੇ ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਹੈਗੀ to break the back of drug trafficking network in Punjab, ਤੇ ਉਹਦੇ ਅੰਡਰ ਹੀ ਐਕਸ਼ਨ ਹੈਗਾ।
ਤੇ ਅੱਜ ਕਿੰਨੇ ਘਰ ਜਿਹੜੇ ਆ ਉਹ ਇੱਥੇ ਢਾਏ ਜਾ ਰਹੇ ਨੇ?
ਨਗਰ ਕੌਂਸਲ ਵੱਲੋਂ 6 ਜੋ ਘਰ ਹੈ, ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰਾ law and order security provide ਕਰੇਗੀ ਤੇ ਨਗਰ ਕੌਂਸਲ ਦਾ ਐਕਸ਼ਨ 6 ਘਰਾਂ ਦੇ ਉੱਪਰ ਹੋਣਾ ਹੈਗਾ।
ਤੇ ਮੈਡਮ, ਪਹਿਲਾਂ ਵੀ ਦੇਖਿਆ ਸੀ ਇਹਨਾਂ ਨੇ ਨਾ ਜੀ ਇੱਕ ਪਿਛਲੇ ਵਾਰ ਜਿਹੜਾ ਪੁਲਿਸ ਨੂੰ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਸ਼ਾ ਨਹੀਂ ਵੇਚਾਂਗੇ, ਉਸ ਦੇ ਬਾਵਜੂਦ ਇਹ ਨਸ਼ਾ ਵੇਚ ਰਹੇ ਨੇ। ਕਿ ਇਹਨਾਂ ਦੇ ਜਿਸ ਤਰ੍ਹਾਂ ਅੱਜ ਵੀ ਬੇਨਤੀ ਕਰ ਰਹੇ, ਇਹਨਾਂ ਦੇ ਭਰੋਸੇ ਤੇ ਪੁਲਿਸ ਇਸ ਇਲਾਕੇ ਨੂੰ ਛੱਡ ਸਕਦੀ ਹੈ?
ਨਹੀਂ ਜੀ, ਦੇਖੋ, ਐਫੀਡੇਵਿਟ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ। ਅਗਰ ਬੰਦਾ ਨਹੀਂ ਖੜਦਾ ਹੈ ਤੇ ਉਹਦੇ ਕੋਈ ਲੀਗਲ ਵੈਲਿਊ ਨਹੀਂ ਹੈ। ਹੁਣ ਸਾਡਾ ਤਾਂ ਆ ਹੈਗਾ ਕਿ ਲੋਕੀ ਕੁਝ ਵੀ ਕਹੇ ਜਾਣ, ਸਪੈਸ਼ਲੀ ਜੋ ਡਰੱਗ ਦੇ ਜੋ ਟ੍ਰੇਡ ਦੇ ਵਿੱਚ ਇੰਡਲਜ ਕਰਦੇ, ਅਸੀਂ ਉਹਨਾਂ ਦੇ ਉੱਪਰ ਪੂਰਾ ਕਾਇਮ ਹੋ ਕੇ ਐਕਸ਼ਨ ਲੈਣਾ ਹੈਗਾ। ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ, Khanna ਨੂੰ ਡਰੱਗ ਫ੍ਰੀ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ, ਪੂਰਾ ਸਾਡੀ ਐਫਰਟ ਵੀ ਹੈ। ਤੇ ਸਪੈਸ਼ਲੀ ਜੋ ਹੌਟ ਸਪੌਟਸ ਬਣ ਚੁੱਕੇ ਹੈ, ਜਿਵੇਂ ਕਿ ਆ ਮੀਟ ਮਾਰਕੀਟ ਦਾ ਬੈਕ ਸਾਈਡ ਵਾਲਾ ਏਰੀਆ ਹੈਗਾ, ਇਹਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੈਂਗੇ। ਤੇ ਸਾਡਾ ਪੂਰਾ ਟਰਾਈ, ਅਸੀਂ ਖਾਲੀ ਅੱਜ ਵਾਲਾ ਐਕਸ਼ਨ ਹੈ, ਵਨ ਆਫ ਨਹੀਂ ਹੈਗਾ। ਕੱਲ ਅਸੀਂ ਤਿੰਨ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀ ਹੈ 68F NDPS section ਦੇ ਅੰਡਰ, ਪਾਇਲ ਸਬ ਡਿਵੀਜ਼ਨ ਦੇ ਅੰਡਰ। ਹੋਰ ਵੀ ਅਸੀਂ ਬੜੇ ਸਾਰੇ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ। ਵੱਖਰੇ ਵੱਖਰੇ ਲਾਜ਼ ਦੇ ਅੰਡਰ ਜੋ ਵੀ ਐਕਸ਼ਨ ਬਣਦਾ ਹੈਗਾ, Punjab police ਲੇਗੀ। ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ। ਅਸੀਂ ਅਰਲੀ ਮਾਰਨਿੰਗ ਵੀ ਰੇਡਸ ਕਰਕੇ, ਸਾਡੇ ਕੋਲ ਲਿਸਟਸ ਵੀ ਬਣੀ ਹੋਈ ਹੈ। ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ, ਸਾਡੇ ਸੋਰਸਸ ਵੀ ਨੇ। ਐਂਡ ਸਪੈਸ਼ਲ thank you ਮੈਂ ਕਹੂੰਗੀ ਮੀਡੀਆ ਦਾ, ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ ਮੀਡੀਆ, ਤੇ ਮੀਡੀਆ ਦੇ ਸਾਰੇ ਸਾਥੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਉਹਦੇ ਨਾਲ ਨਾਲ ਨਗਰ ਨਿਵਾਸੀਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਸਾਡੀ ਸੰਪਰਕ ਜੀ ਦੀ ਜੋ ਮੀਟਿੰਗਸ ਹੋਈ ਹੈ ਲੋਕਾਂ ਦੇ ਨਾਲ, ਪਿੰਡਾਂ 'ਚ ਜਾ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ, ਤੇ ਹੁਣ ਉਹਦਾ ਪ੍ਰਭਾਵ ਵੀ ਆਉਣਾ ਸ਼ੁਰੂ ਹੋਇਆ। ਮੈਨੂੰ ਹਰ ਰੋਜ਼ ਕੋਈ ਨਾ ਕੋਈ ਲੋਕੀ ਮੈਸੇਜ ਕਰਕੇ ਮੈਨੂੰ ਨਸ਼ੇ ਤਸਕਰਾਂ ਦੇ ਨਾਂ ਲਿਖ ਕੇ ਭੇਜਦੇ ਹੈ, ਔਰ ਉਹ ਉਹਨਾਂ ਦਾ ਪੁਲਿਸ ਦੇ ਅੰਦਰ ਬਹੁਤ ਜ਼ਿਆਦਾ ਉਹ ਵੱਧ ਗਿਆ ਹੈਗਾ, ਕੌਨਫੀਡੈਂਸ ਵੱਧ ਗਿਆ ਹੈਗਾ। ਤੇ ਹੁਣ ਲੋਕੀ ਆ ਕੇ ਸਾਨੂੰ ਅੱਗੇ ਆ ਕੇ ਸਾਨੂੰ ਦੱਸ ਰਹੇ ਨੇ, ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੂਰਾ ਵਿਸ਼ਵਾਸ ਹੈਗਾ ਕਿ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ 'ਚ ਕਾਮਯਾਬ ਹੋਵਾਂਗੇ। ਤੇ ਅੱਜ ਵਾਲਾ ਜੋ ਐਕਸ਼ਨ ਹੈਗਾ, ਆ ਸਿਰਫ ਆਹੀ ਹੈਗਾ ਕਿ ਅਗਰ ਤੁਸੀਂ ਕ੍ਰਾਈਮ ਦੇ ਮਨੀ ਨੂੰ ਯੂਜ਼ ਕਰਕੇ ਤੇ ਉਹਦੇ ਨਾਲ ਨਾਲ ਸਰਕਾਰ ਦੀ ਜ਼ਮੀਨ ਨੂੰ ਵੀ ਕਬਜ਼ਾਓਗੇ, ਤੇ ਫਿਰ ਐਕਸ਼ਨ ਤਾਂ ਲਿੱਤਾ ਜਾਏਗਾ।
ਤੇ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜਿਹੜੇ ਡਰੱਗ ਪੈਡਲਰ ਹਲੇ ਵੀ ਜਿਹੜੇ ਨਹੀਂ ਹਟ ਰਹੇ?
ਜੀ, ਵਾਰਨਿੰਗ ਆਹੀ ਹੈਗੀ ਕਿ ਪੰਜਾਬ ਪੁਲਿਸ ਨੇ ਤਾਂ ਆਪਣੀ ਕਮਰ ਕੱਸ ਲਈ ਹੈਗੀ, ਤੇ ਤੁਸੀਂ ਆਪਣਾ ਦੇਖ ਲਓ। ਹੁਣ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ, ਤੇ ਤੁਸੀਂ ਜਾਂ ਤਾਂ ਸਾਡਾ ਏਰੀਆ ਹੀ ਛੱਡ ਦਿਓ, ਕਿਉਂਕਿ ਅਸੀਂ ਤਾਂ ਆਪਣੇ ਏਰੀਆ ਨੂੰ ਕਲੀਨ ਕਰਨਾ ਹੈ। ਤੇ ਮੈਂ ਆਪਣੇ ਪ੍ਰੈਸ ਸਾਥੀਆਂ ਨੂੰ ਦੱਸਣਾ ਵੀ ਚਾਹੂੰਗੀ ਕਿ ਬਹੁਤ ਸਾਰੇ ਲੋਕੀ ਸਾਨੂੰ ਆ ਕੇ ਦੱਸ ਰਹੇ ਕਿ ਇੱਥੋਂ ਪੈਡਲਰਸ ਭੱਜ ਗਏ ਹੈ। ਤੇ ਹੁਣ ਬੀਤੇ ਦਿਨਾਂ 'ਚ Khanna 'ਚ ਸਪੈਸ਼ਲੀ ਮੈਂ ਆਪਣੇ ਖੰਨੇ ਦੀ ਕ੍ਰਾਈਮ ਦੀ ਤੁਹਾਨੂੰ ਦੱਸ ਸਕਦੀ ਹਾਂ, ਸਾਡੇ ਇੱਥੇ ਕੋਈ ਸਨੈਚਿੰਗ ਦੀ ਵੀ ਘਟਨਾ ਨਹੀਂ ਹੋਈ ਹੈ। ਤੇ ਉਹ ਆਹੀ ਦਰਸਾਉਂਦਾ ਹੈਗਾ ਕਿ ਜੋ ਕ੍ਰਿਮੀਨਲਸ ਹੈ ਉਹ ਥੋੜੇ ਜਿਹੇ ਡਰੇ ਹੋਏ, ਤੇ ਆ ਡਰ ਵਧੀਆ ਹੈਗਾ ਤੇ ਡਰ ਅੱਛਾ ਹੈ, ਉਹਨਾਂ ਦਾ ਤਾਂ ਡਰ ਅੱਛਾ ਹੈ। ਤੇ ਬਾਕੀ ਜੋ ਸ਼ਰੀਫ ਲੋਕੀ ਹੈ ਉਹਨਾਂ ਦਾ ਕੌਨਫੀਡੈਂਸ ਵਧਿਆ ਹੋਇਆ ਹੈਗਾ, ਤੇ ਆਹੀ ਚੀਜ਼ ਨੂੰ ਯੂਜ਼ ਕਰਦੇ ਹੋਏ ਸਾਡੀ ਮੁਹਿੰਮ ਚੱਲਦੀ ਰਹੇਗੀ। ਅਸੀਂ ਜਿੰਨੇ ਵੀ ਲਾਜ਼ ਦੇ ਅੰਡਰ ਜੋ ਵੀ ਪ੍ਰੋਵੀਜ਼ਨਸ ਉਹਨਾਂ ਨੂੰ ਯੂਜ਼ ਕਰਕੇ ਅਸੀਂ ਸਾਰੀ ਸਾਰੀ ਲੀਗਲ ਕਾਰਵਾਈਆਂ ਕਰਾਂਗੇ, ਤਾਂ ਕਿ ਜੋ ਇਹ ਨਸ਼ੇ ਦਾ ਕਾਰੋਬਾਰ ਹੈ ਪੂਰਨ ਤਰੀਕੇ ਨਾਲ ਬੰਦ ਹੋਏ ਤੇ ਨਸ਼ੇ ਦੀ ਕਮਰ ਪੂਰਨ ਤਰੀਕੇ ਨਾਲ ਟੁੱਟੇ।
ਜਿਸ ਤਰ੍ਹਾਂ ਕੱਲ ਦੋਰਾਹਾ 'ਚ ਵੀ ਨੋਟਿਸ ਲਾਏ ਗਏ ਸੀ ਜਾਂ ਹੋਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਨੋਟਿਸ ਲਗਾਏ ਨੇ, ਉੱਥੇ ਵੀ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੀ?
ਕੱਲ ਵਾਲੇ ਜੋ ਲਾਏ ਹੈ ਜੀ, ਉਹ ਫ੍ਰੀਜ਼ਿੰਗ ਆਰਡਰਸ ਨੇ। 68F ਦੇ ਅੰਦਰ ਪ੍ਰੋਵੀਜ਼ਨ ਹੁੰਦਾ ਹੈਗਾ ਕਿ SHO ਜੋ ਵੀ NDPS ਦਾ ਕਾਰੋਬਾਰ ਕਰਕੇ ਜੋ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫ੍ਰੀਜ਼ ਕਰ ਸਕਦਾ ਹੈ। ਉਦੋਂ ਬਾਅਦ ਦਾ ਪ੍ਰੋਸੈਸ ਹੁੰਦਾ ਹੈਗਾ, ਉਹਨੂੰ ਸਰਕਾਰ ਸੀਜ਼ ਵੀ ਕਰ ਸਕਦੀ ਹੈ ਤੇ ਉਹ ਪ੍ਰੋਸੀਜਰ ਵੀ ਸਟਾਰਟ ਕਰ ਲਿਆ ਗਿਆ। ਤੇ ਕੱਲ ਵਾਲੇ ਜੋ ਨੋਟਿਸ ਸੀਗੇ, ਉਹ ਉਹ ਵਾਲੀ ਕੜੀ ਦੇ ਅੰਦਰ ਹੈ ਤੇ ਅੱਗੇ ਉਹ ਵੀ ਕਾਰਵਾਈ ਪੂਰੀ ਕਰਾਈ ਜਾਏਗੀ, ਉਹਨੂੰ ਵੀ ਅਸੀਂ ਫਾਲੋ ਅਪ ਕਰਾਂਗੇ। ਤੇ ਹੋਰ ਵੀ ਅਸੀਂ ਬਾਕੀ ਸਬ ਡਿਵੀਜ਼ਨ ਤੇ ਬਾਕੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਵੀ ਪ੍ਰਾਪਰਟੀਆਂ ਵਗੈਰਾ ਆਇਡੈਂਟੀਫਾਈ ਕੀਤੀ ਹੈ। ਔਰ ਖਾਲੀ ਪ੍ਰਾਪਰਟੀਆਂ ਨਹੀਂ, ਇਹਦੇ ਨਾਲ ਨਾਲ ਜੋ ਵੀ ਤੁਸੀਂ ਕਮਾਈ ਕਰਦੇ ਹੋ, ਤੁਹਾਡੇ ਬੈਂਕ ਅਕਾਊਂਟਸ, ਤੁਹਾਡੇ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਉਹ ਕਰਦੇ ਹੋ, ਆਪਣੇ ਪੈਸੇ ਲਾਉਂਦੇ ਹੋ ਜਾਂ ਕਿੱਥੇ ਵੀ ਤੁਸੀਂ ਪੈਸਾ ਲਾਉਂਦੇ ਹੋ, ਉਹ ਸਭ ਚੀਜ਼ ਨੂੰ ਅੰਡਰ ਦਾ ਲਾਅ ਸਰਕਾਰ ਸੀਜ਼ ਤੇ ਫ੍ਰੀਜ਼ ਕਰ ਸਕਦੀ ਹੈਗੀ, ਅਗਰ ਤੁਸੀਂ ਕ੍ਰਾਈਮ ਨੂੰ ਯੂਜ਼ ਕਰਕੇ ਉਹਨੂੰ ਕਮਾਉਂਦੇ ਹੋ। ਸਪੈਸ਼ਲੀ ਐਨਡੀਪੀਐਸ ਦਾ ਜੋ ਡਰੱਗ ਵਾਲਾ ਕਾਰੋਬਾਰ ਹੈ, ਉਹਦੇ ਔਰ ਜ਼ਿਆਦਾ ਸਟ੍ਰਿੰਜੈਂਟ ਲਾਜ਼ ਨੇ, ਤਾਂ ਅਸੀਂ ਉਹਨੂੰ ਯੂਜ਼ ਕਰਦੇ ਹੋਏ ਲੀਗਲ ਕਾਰਵਾਈਆਂ ਸ਼ੁਰੂ ਰੱਖਾਂਗੇ ਆਪਣੀ। Thank you ਜੀ।
ਮੈਮ।